ਹੈਂ ਬਾਪੂ?
ਹਾਂ।
ਜਿਹੜੇ ਜਵਾਕ ਦੇ ਛੋਟੀ ਉਮਰ 'ਚ ਹੀ ਕਬੀਲਦਾਰੀ ਸਿਰ ਤੇ ਪੈ ਜੇ, ਉਹ ਜਵਾਕ ਨਸ਼ੇ ਨਹੀਂ ਕਰਦਾ।
ਅੱਛਾ, ਕਿਵੇਂ?
ਤੂੰ ਮੈਨੂੰ ਸਾਰਾ ਲੈਣ ਦੇਣ ਦੱਸ ਰੱਖਿਆ ਹੈ।
ਠੀਕ ਹੈ, ਜਿਵੇਂ?
ਜੀਹਤੋਂ ਲੈਣਾ, ਜਿਹਦਾ ਦੇਣਾ, ਮੈਨੂੰ ਸਾਰਾ ਪਤਾ ਹੈ।
ਅੱਛਾ।
ਯਾਰ, ਮੈਨੂੰ ਹੁਣ ਤੋਂ ਹੀ ਫਿਕਰ ਹੈ, ਮੈਂ ਕਮਾਈ ਕਰਾਂ ਤੇ ਗਰੀਬੀ ਕੱਟਾਂ, ਮੈਨੂੰ ਇੱਕ ਇੱਕ ਪੈਸੇ ਦਾ ਸਹਾਰਾ ਹੁੰਦਾ ਹੈ।
ਠੀਕ ਆ ਪੁੱਤ, ਵਧੀਆ ਗੱਲ ਹੈ ਫੇਰ ਤਾਂ, ਜੇ ਇੰਨਾ ਸੋਚਦਾ ਤੂੰ, ਫੇਰ ਤਾਂ ਬਹੁਤ ਵਧੀਆ ਗੱਲ ਹੈ। ਠੀਕ ਹੈ।
ਨਸ਼ੇ ਉਹ ਜਵਾਕ ਕਰਦੇ ਆ ਜਿਨ੍ਹਾਂ ਨੂੰ ਉਹਨਾਂ ਦੇ ਮਾਂ-ਪਿਓ ਕਬੀਲਦਾਰੀ ਦਾ ਹਿਸਾਬ ਕਿਤਾਬ ਨਹੀਂ ਦਿੰਦੇ।
ਸਹੀ ਗੱਲ ਆ ਪੁੱਤ, ਸਹੀ ਗੱਲ ਹੈ। ਉਹ ਜਵਾਕ ਨਸ਼ੇ ਕਰਦਾ ਹੈ ਜਿਨ੍ਹਾਂ ਨੂੰ ਕਬੀਲਦਾਰੀ ਦਾ ਹਿਸਾਬ ਕਿਤਾਬ ਨਹੀਂ ਦਿੰਦੇ, ਹਨਾ? ਤੇ ਜਿਨ੍ਹਾਂ ਨੂੰ ਪਤਾ ਹੀ ਨਹੀਂ ਹੁੰਦਾ ਕਬੀਲਦਾਰੀ ਕੀ ਹੈ, ਕੀਹਤੋਂ ਆਪਾਂ ਲੈਣਾ, ਕੀਹਤੋਂ ਆਪਾਂ ਦੇਣਾ, ਹਨਾ? ਬਹੁਤ ਵਧੀਆ ਗੱਲ ਹੈ, ਤੇਰਾ ਮੈਸੇਜ ਵੀ ਚੰਗਾ ਹੈ ਤੇ ਬਹੁਤ ਵਧੀਆ ਗੱਲ ਹੈ, ਹਨਾ? ਤੇ ਹੋਰ ਡਿਟੇਲ ਚ ਦੱਸ ਮੈਨੂੰ ਫਿਰ।
ਕਿਸੇ ਜਵਾਕ ਨੂੰ ਬਾਪੂ ਆਈਂ ਨਹੀਂ ਪਤਾ ਸਾਡੇ ਘਰੇ ਪੈਸਾ ਕਿੱਥੋਂ ਆਉਂਦਾ ਤੇ ਕਿੱਥੋਂ ਜਾਂਦਾ ਹੈ। ਜੇ ਉਹ ਜਵਾਕ ਨੂੰ 100 ਚਾਹੀਦਾ ਹੋਇਆ, 500 ਮੰਗੂਗਾ। ਉਹਨੇ ਤਾਂ ਕੱਲਾ ਆਰਡਰ ਹੀ ਮਾਰਨਾ ਵੀ ਮੈਨੂੰ 500 ਦੇ ਦਿਓ। ਉਹਨੂੰ ਕੋਈ ਫਿਕਰ ਨਹੀਂ ਹੁੰਦਾ ਵੀ ਮੇਰਾ ਬਾਪੂ ਕਿੱਥੋਂ ਲਿਆ ਕੇ ਦੇਊਗਾ। ਉਹ ਜਵਾਕ ਨਸ਼ੇ ਕਰੂਗਾ, ਮੈਥੋਂ ਲਿਖ ਕੇ ਲੈ ਲੈ। ਜਿਹੜੇ ਜਵਾਕ ਦੇ ਛੋਟੀ ਉਮਰ 'ਚ ਕਬੀਲਦਾਰੀ ਸਿਰ ਤੇ ਪੈ ਗਈ, ਉਹ ਨਹੀਂ ਨਸ਼ੇ ਪੱਤੇ ਕਰਦਾ।
ਸਹੀ ਗੱਲ ਆ ਪੁੱਤ ਤੇਰੀ, ਸਹੀ ਗੱਲ ਹੈ। ਛੋਟੀ ਉਮਰ 'ਚ ਕਬੀਲਦਾਰੀ ਸਮਝਾਉਣਾ ਇਹ ਮਾਂ ਪਿਓ ਦਾ ਫਰਜ਼ ਬਣਦਾ, ਹਨਾ? ਕਿ ਉਹ ਜਵਾਕ ਨੂੰ ਸਾਰਾ ਭੇਤ ਆ ਜਾਂਦਾ ਵੀ ਆਪਾਂ ਕਿਹਦਾ ਲੈਣਾ ਦੇਣਾ ਹੈ, ਵੀ ਕਿੰਨਾ ਆਪਣਾ ਖਰਚਾ, ਕਿੱਥੋਂ ਆਪਣਾ ਆਉਂਦਾ, ਹਨਾ, ਇੰਨਾ ਖਰਚਾ। ਤੇ ਉਹ ਗਾਂਹ ਪੈਸੇ ਬਚਾਉਣ ਲੱਗ ਜੂਗਾ, ਠੀਕ ਹੈ। ਫੇਰ ਹੌਲੀ ਹੌਲੀ ਉੱਠ ਕੇ ਆਪ ਕਮਾਈ ਕਰਨ ਲੱਗ ਜੂਗਾ ਵੀ ਮੈਂ ਗਰੀਬੀ ਕੱਟਾਂ, ਹਨਾ। ਬਹੁਤ ਹੀ ਵਧੀਆ ਗੱਲ ਹੈ ਤੇਰੀ। ਮੈਨੂੰ ਫਖਰ ਹੈ, ਮੈਨੂੰ ਮਾਣ ਹੈ ਵੀ ਮੇਰਾ ਪੁੱਤ ਇੰਨਾ ਸਮਝਦਾਰ ਹੋ ਗਿਆ ਛੋਟੀ ਉਮਰ 'ਚ, ਹਨਾ, ਵੀ ਗਾਂਹ ਜਾ ਕੇ ਬਹੁਤ ਤਰੱਕੀਆਂ ਕਰੇਗਾ। ਤੈਨੂੰ ਅੱਜ ਤੋਂ ਪਤਾ ਲੱਗ ਗਿਆ। ਹੁਣ ਮੈਂ ਤੈਨੂੰ ਪਹਿਲਾਂ ਵੀ ਦੱਸਿਆ ਵੀ ਮੈਂ ਤੇਥੋਂ ਲੁਕੋ ਕੇ ਨਹੀਂ ਰੱਖਿਆ ਨਾ, ਕਿੱਥੋਂ ਆਉਂਦਾ ਆਪਣਾ ਕਿੰਨਾ ਪੈਸਾ, ਕਿਹਦਾ ਆਪਾਂ ਦੇਣਾ ਹੈ, ਕਿੰਨੀ ਆਪਣੇ ਕੋਲੇ ਜਾਇਦਾਦ ਹੈ, ਕਿੰਨੀ ਜ਼ਮੀਨ ਹੈ, ਸਾਰਾ ਪਤਾ ਤੈਨੂੰ, ਹਨਾ?
ਹਾਂ ਬਾਪੂ।
ਤੇ ਹੁਣ ਤੈਨੂੰ ਸਾਰਾ ਪਤਾ ਹੈ, ਜੇ ਹੁਣ ਤੂੰ ਆਪਦਾ ਖੁੱਲ੍ਹਾ ਖਰਚਾ ਕਰੇਗਾ, ਗਾਂਹ ਤਾਂ ਫਿਰ ਤੂੰ ਆਪ ਹੀ ਡੋਬੇ ਖਾਏਗਾ, ਹਨਾ?
ਇਸ ਕਰਕੇ ਮੈਂ ਸਾਰਿਆਂ ਨੂੰ ਮੈਸੇਜ ਦਿੰਨਾ ਵੀ ਹਰ ਇੱਕ ਮਾਂ ਪਿਓ ਨੂੰ ਚਾਹੀਦਾ ਹੈ, ਆਪਦੇ ਜਵਾਕਾਂ ਨੂੰ ਆਪਦੀ ਕਬੀਲਦਾਰੀ ਦੱਸੋ, ਕੀਹਤੋਂ ਲੈਣੇ ਆ, ਕਿਹਦੇ ਦੇਣੇ ਆ।
ਹਾਂ ਫਿਰ।
ਫਿਰ ਉਹਨੂੰ ਫਿਕਰ ਹੋਣ ਲੱਗ ਜੂਗੀ ਵੀ ਮੈਂ ਬਚਤ ਕਰਾਂ, ਅਸੀਂ ਦੇਣੇ ਆ। ਉਹ ਜਵਾਕ ਨਸ਼ੇ ਵੱਲ ਨਾ ਜਾਊਗਾ। ਇੰਨੀ ਬੇਨਤੀ ਜ਼ਰੂਰ ਪ੍ਰਵਾਨ ਕਰਿਓ। ਨਾਲੇ ਹਾਂ ਬਾਪੂ, ਇੱਕ ਗੱਲ ਹੋਰ। ਤੂੰ ਹੁਣ ਮੇਰੀ ਪੜ੍ਹਾਈ ਤੇ ਖਰਚਾ ਕਰਦਾ, ਬਾਣੀਏ ਤੋਂ ਪੈਸੇ ਫੜਦਾ, ਉਹ 2 ਰੁਪਏ ਵਿਆਜ ਲਾਉਂਦਾ ਹੈ। ਤੇ ਮੇਰੀ ਗਲਤ ਗੱਲ ਹੈ ਜੇ ਮੈਂ ਪੜ੍ਹਾਈ 'ਚ ਫਸਟ ਨਾ ਆਵਾਂ ਤੇ ਤੇਰੇ ਸੁਪਨਿਆਂ 'ਚ ਖਰਾ ਨਾ ਉਤਰਾਂ?
ਧੰਨਵਾਦ ਭਰਾਵੋ। ਤੇ ਮੇਰਾ ਵੀ ਮੈਸੇਜ ਹੈ, ਹਨਾ, ਤੁਸੀਂ ਆਪਦੇ ਚਾਹੇ ਕਿੱਡਾ ਹੀ ਜਵਾਕ ਹੈ, ਉਹਨੂੰ ਆਪਦੀ ਘਰ ਦੀ ਕਬੀਲਦਾਰੀ ਦੱਸੋ, ਉਹਨੂੰ ਸਾਰਾ ਖਰਚਾ ਦੱਸੋ, ਹਨਾ, ਵੀ ਇੱਥੋਂ ਆਪਾਂ ਲਿਆਉਣੇ ਆ, ਇੰਨਾ ਖਰਚਾ ਆਪਾਂ ਨੂੰ, ਇੰਨੇ ਰੁਪਏ ਬਾਣੀਏ ਦੇ ਵਿਆਜ ਦੇ ਲੱਗਦੇ ਆ, ਇੰਨੇ ਤੁਹਾਡੀ ਪੜ੍ਹਾਈ ਤੇ ਲਾਉਣੇ ਆ। ਉਹ ਜਵਾਕ ਕਦੇ ਨਸ਼ਾ ਨਾ ਕਰੂਗਾ। ਉਹ ਜਵਾਕ ਉਹਦੇ ਤੋਂ ਹੀ ਆਪਦੀ ਮੰਜ਼ਿਲ ਭਾਲਣ ਲੱਗ ਜੂਗਾ ਵੀ ਮੈਂ ਇਸ ਮੰਜ਼ਿਲ ਨੂੰ ਜਾਣਾ, ਆਪਦੀ ਗਰੀਬੀ ਕੱਢਣੀ ਹੈ। ਇਹ ਬੇਨਤੀ ਸਾਡੀ ਜ਼ਰੂਰ ਸਵੀਕਾਰ ਕਰਨਾ। ਹੁਣ ਆਹ ਮੇਰਾ ਪੁੱਤ ਹੈ, ਹਨਾ, ਇਹਨੂੰ ਮੈਂ ਸ਼ੁਰੂ ਤੋਂ ਦੱਸ ਰੱਖਿਆ ਵੀ ਆਪਾਂ ਇਹਦੇ ਲੈਣੇ ਆ, ਇਹਦੇ ਦੇਣੇ ਆ, ਵੀ ਇੰਨੀ ਕੁ ਆਪਣੇ ਕੋਲੇ ਭਾਈ ਜ਼ਮੀਨ ਹੈ, ਇੰਨਾ ਕੁ ਪੜਤਾ ਮੈਂ, ਇੰਨਾ ਕੁ ਤੇਰੇ ਤੇ ਲਾ ਸਕਦਾ। ਹੁਣ ਇਹ ਆਪ ਹੀ ਵੀਡੀਓ ਬਣਾਉਣ ਲੱਗਿਆ, ਆਪਦਾ ਜਿਹੜਾ ਟੈਲੈਂਟ ਹੈ ਉਹ ਮੂਹਰੇ ਲਿਆਉਂਦਾ ਹਨਾ। ਕੋਈ ਇਹਨੂੰ ਸ਼ੇਅਰ ਬੁਲਵਾ ਦਿਓ, ਕਿਹੋ ਜਿਹੀ ਮਰਜ਼ੀ ਐਕਟਿੰਗ ਕਰਾ ਲਓ, ਇਹ ਹੁਣ ਆਪਦਾ ਅਗਾਂਹ ਆਪਦੇ ਮੰਨ ਲਾ ਫਿਊਚਰ ਬਾਰੇ ਸੋਚਦਾ ਹੈ। ਮੈਨੂੰ ਕਈ ਵਾਰੀ ਦੱਸਦਾ ਹੁੰਦਾ ਹੈ ਵੀ ਬਾਪੂ ਮੈਂ ਆਹ ਕਰਨਾ, ਮੈਂ ਆਹ ਕਰਨਾ। ਮੇਰੀ ਜਿੰਨੀ ਪੁੱਗਤ ਹੁੰਦੀ ਹੈ ਮੈਂ ਓਨੀ ਇਹਨੂੰ ਲਿਆ ਕੇ ਦਿੰਦਾ ਹਨਾ। ਵੀ ਮੈਨੂੰ ਪਤਾ ਹੈ ਵੀ ਅੱਜ ਜਾਂ ਕੱਲ੍ਹ ਇਹ ਮੇਰਾ ਚੰਡਿਆ ਹੋਇਆ ਜਿਹੜਾ ਜਾਂ ਮੇਰਾ ਮੰਨ ਲੈ ਸਿੱਖਿਆ ਦਿੱਤੀ ਹੋਈ ਹੈ, ਇਹ ਗਲਤ ਕੰਮ ਨਾ ਕਰੂਗਾ ਤੇ ਗਾਂਹ ਨੂੰ ਜਾ ਕੇ ਜਿਹੜੀ ਮੇਰੀ ਸਿੱਖਿਆ ਹੈ ਇਹ ਪੂਰੇ ਚੰਗੇ ਰੰਗ ਲਿਆਊਗੀ। ਬਹੁਤ ਬਹੁਤ ਧੰਨਵਾਦ ਭਰਾਵੋ।